ਰਿੰਕੂ ਸਰਪੰਚ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ।
ਫਤਿਹਗੜ ਚੂੜੀਆਂ ਤੋਂ 1 ਕਿਲੋਮੀਟਰ ਦੂਰ ਪਿੰਡ ਬੱਦੋਵਾਲ ਕਲਾਂ ਦੇ ਚੜ੍ਹਦੇ ਪਾਸੇ ਕਬਰਸਤਾਨ ਵਿੱਚ ਬਣੀ ਹੱਡਾ ਰੋੜੀ, ਜਿੱਥੇ ਮਰੇ ਪਸ਼ੂਆਂ ਨੂੰ ਸੁੱਟਿਆ ਜਾਂਦਾ ਹੈ, ਤੋਂ ਪਹਿਲਾਂ ਹੀ ਨਾਲ ਲੱਗਦੇ ਪਿੰਡ ਵਾਸੀ ਬਹੁਤ ਹੀ ਦੁਖੀ ਸਨ ਅਤੇ ਹੁਣ ਬੀਡੀਪੀਓ ਸੁਖਜਿੰਦਰ ਸਿੰਘ ਨਾਲ ਮਿਲ ਕੇ ਮਹਿਲਾ ਸਰਪੰਚ ਵੱਲੋਂ ਕਬਰਸਤਾਨ ਵਿੱਚ ਕੂੜਾ ਡੰਪ ਬਣਾਇਆ ਜਾ ਰਿਹਾ ਹੈ, ਜਿਸ ਦਾ ਪਿੰਡ ਦੇ ਮਸੀਹ ਭਾਈਚਾਰੇ ਲੋਕਾਂ ਇਕੱਠੇ ਹੋ ਕੇ ਵਿਰੋਧ ਕੀਤਾ।
ਮਾਮਲਾ ਇਹੋ ਹੀ ਹੈ ਵੀ ਇਹ ਕਬਰਸਤਾਨ ਜੇ ਤੇ ਕਬਰਸਤਾਨ ਵਿੱਚ ਇਹ ਜ਼ਬਰਦਸਤੀ ਸਰਪੰਚ ਡਿਆ ਵਾ ਡੈਮ ਬਣਾਉਣ, ਆ ਧੱਕਾ ਕਰਨ ਡਿਆ ਸਾਡੇ ਨਾਲ। ਵੀ ਗਰੀਬਾਂ ਤੇ ਤੁਹਾਨੂੰ ਪਤਾ ਜ਼ੋਰ ਚੱਲਦਾ ਇਹਨਾਂ ਦਾ।
ਕਦੀ ਆਂਹਦੇ ਬੁੱਢਿਆਂ ਨੂੰ ਜੇਲ੍ਹ 'ਚ।
ਤੇ ਉਹਨਾਂ ਤੇ ਧੱਕਾ ਨਹੀਂ ਚੱਲਦਾ ਜਿਨ੍ਹਾਂ ਨੇ ਛੱਪੜ ਦੇ ਥਾਂ ਵੱਲ ਲਏ ਆ, ਕੋਠੀਆਂ ਤੱਕ ਬਣਾ ਲਈਆਂ ਵਾ, ਉਹਨਾਂ ਤੇ ਨਹੀਂ ਇਹ ਧੱਕੇਸ਼ਾਹੀ ਚੱਲਦੀ। ਇਹ ਗਰੀਬਾਂ ਲੋਕਾਂ ਤੇ ਧੱਕੇਸ਼ਾਹੀ ਚੱਲਣ ਡਈ ਸਰਪੰਚ ਦੀ। ਤੇ ਸਾਨੂੰ ਇਹਦੇ ਬਾਰੇ ਕੋਈ ਦੱਸਿਆ ਨਹੀਂ ਗਿਆ।
ਤੁਹਾਡੇ ਲਾਗੇ ਨੇ?
ਆਹ ਸਾਡੇ ਲਾਗੇ ਜੇ, ਆਹ ਸਾਡੇ ਘਰ ਆ ਸਾਰੇ।
ਸਾਰੇ ਵਿਆਹ ਵਿਆਹ ਸਾਰੇ ਘਰ ਸਾਡੇ ਹੀ ਆ।
ਨਾ ਕੋਈ ਪਹਿਲਾਂ ਦੱਸਿਆ ਹੀ ਇਹਨਾਂ।
ਨਾ ਸਾਨੂੰ ਕੋਈ ਦੱਸਿਆ ਵਾ, ਸਿੱਧਾ ਆ ਕੇ ਧੱਕੇਸ਼ਾਹੀ ਨਾਲ ਇਹ ਸਰਪੰਚ ਕਰਨ ਡਿਆ ਏ।
ਮਸਲਾ ਇਹ ਹੈ ਕਿ ਸਾਡੀ ਇਹ ਜੱਦੀ ਪੁਸ਼ਤੀ ਕਬਰਸਤਾਨ ਆ, ਜਿਹਦੇ ਵਿੱਚ ਨੰਬਰੀ ਹੱਡੋ ਰੋੜਾ 11 ਮਰਲੇ, ਪੰਜ ਕਨਾਲਾਂ ਕਬਰਸਤਾਨ ਆ। ਅਸੀਂ ਹੱਡੋ ਰੋੜਾ ਨਹੀਂ ਚੁਕਵਾ ਸਕਦੇ। ਚਲੋ, ਜਦੋਂ ਮਿਲਿਆ ਸੀ ਉਦੋਂ ਵੱਡੇ ਵਡੇਰਿਆਂ ਲੈ ਲਿਆ, ਨਹੀਂ ਪਤਾ। ਹੁਣ ਕਬਰਸਤਾਨ ਜਦੋਂ ਅਸੀਂ ਇੱਥੇ ਮੁਰਦਾ ਦੱਬਦੇ ਸੀ ਤੇ ਸਾਡੇ ਰਿਸ਼ਤੇਦਾਰ ਭੈਣ ਭਰਾ ਵੀ ਗੱਲਾਂ ਕਰਦੇ ਸੀ। ਅਸੀਂ ਪੰਚਾਇਤ ਦੇ ਅੱਗੇ ਬੇਨਤੀ ਕੀਤੀ ਵੀ ਸਾਨੂੰ ਕਬਰਸਤਾਨ ਦਿੱਤੀ ਜਾਵੇ, ਸਾਡਾ ਪੰਚਾਇਤ ਦਾ ਹੱਕ ਸੀ ਪੈਲੀ 'ਚ। ਤੇ ਉਹ ਅਸੀਂ ਚਾਰ ਕਨਾਲਾਂ ਕਬਰਸਤਾਨ ਲਈ ਆ, ਪਰ ਸਾਡਾ ਕੋਈ ਤਬਾਦਲਾ ਨਹੀਂ ਹੋਇਆ। ਇਹ ਜਗ੍ਹਾ ਸਾਡੀ ਆ।
ਅੱਛਾ, ਇਹ ਮਸੀਹ ਭਾਈਚਾਰੇ ਦੀ?
ਮਸੀਹ ਭਾਈਚਾਰੇ ਦੀ। ਬਹੁਤ ਜ਼ਿਆਦਾ ਗਰਦੌਰੀ ਹੈ ਨਾ। ਅੱਛਾ। ਤੇ ਇਹ ਬੀਡੀਓ ਸਾਹਿਬ ਜ਼ਬਰਦਸਤੀ ਇਹ ਸਾਡੇ ਨਾਲ ਧੱਕੇਸ਼ਾਹੀ ਕਰਕੇ, ਪਿੰਡ ਦਾ ਸਰਪੰਚ ਤੇ ਬੀਡੀਓ ਸਾਹਿਬ ਸਾਡੇ ਨਾਲ ਧੱਕੇਸ਼ਾਹੀ ਕਰਕੇ ਇਹ ਸਾਡੀ ਜ਼ਮੀਨ ਹੜੱਪਣ ਡਏ ਆ। ਇਹੋ ਹੀ ਸਾਡੇ ਕੋਲ ਜ਼ਮੀਨ ਆ, ਇਹ ਸਾਡੇ ਨਾਲ ਘਰ ਆ, ਘਰ ਨਾਲ ਆ ਸਾਡੇ, ਬਿਲਕੁਲ 100 ਮੀਟਰ ਦੇ ਘਰ ਆ ਤੇ ਇੱਥੇ ਡੰਪ ਨਹੀਂ ਬਣਨਾ ਚਾਹੀਦਾ।
ਅਸੀਂ ਜਾਣ ਬੁੱਝ ਕੇ ਨਹੀਂ ਕਰਾਏ, ਅਸੀਂ ਤੇ ਉਹ ਦੇਖੋ ਕੂੜਾ ਖਿੱਲਰਿਆ, ਅਸੀਂ ਤੇ ਉਹਨੂੰ ਸਾਰੇ ਨੂੰ ਸਮੇਟ ਕੇ ਇੱਥੇ, ਚਲੋ ਸਰਕਾਰ ਨੇ ਕੀਤਾ ਸ਼ੁਰੂ ਤੇ ਅਸੀਂ ਉਹਨਾਂ ਦਾ ਸਹਿਯੋਗ ਦੇ ਰਹੇ ਹਾਂ। ਤੇ ਅਸੀਂ ਤੇ ਉਹ ਮਤਲਬ ਇਹ ਸਾਰੇ ਕੁਛ ਨੂੰ ਇਹਦੀ ਚਾਰ ਦੀਵਾਰੀ ਹੋਣੀ, ਟੀਨਾਂ ਪੈਣੀਆਂ, 6 ਮਹੀਨੇ ਤੋਂ ਇਹ ਕੰਮ ਚੱਲ ਰਿਹਾ ਵਾ। ਜਾਂ ਤੇ ਸਟਾਰਟਿੰਗ 'ਚ ਹੀ ਡੱਕ ਦਿੰਦੇ। ਹੁਣ ਸਰਕਾਰ ਦਾ ਖਰਚਾ ਲੱਗ ਚੁੱਕਾ ਵਾ, ਹੁਣ ਟੀਨਾਂ ਪਾਉਣ ਵਾਸਤੇ ਆਏ ਆ ਤੇ ਉਦਣ ਦੇ ਅਸੀਂ ਇਹ ਕਹਿ ਰਹੇ ਹਾਂ ਕਿ ਸਾਡਾ ਇਹ ਕਬਰਸਤਾਨ ਆ।
ਸਾਡੇ ਰਿਕਾਰਡ ਮੁਤਾਬਕ ਜਿਹੜੀ ਇਹ ਗ੍ਰਾਮ ਪੰਚਾਇਤ ਦੀ ਜਗ੍ਹਾ ਵਾ, ਜਿਹੜੀ ਇਹ ਗੱਲ ਕਰਦੇ ਆ ਕਬਰਸਤਾਨ ਦੀ, ਤਕਰੀਬਨ 15 ਸਾਲ ਪਹਿਲਾਂ ਇਸ ਪਿੰਡ ਵਾਸੀਆਂ ਵੱਲੋਂ ਹੀ ਵੀ ਵੱਖਰੀ ਜਗ੍ਹਾ ਇਹਨਾਂ ਨੂੰ ਅਲਾਟ ਕਰ ਦਿੱਤੀ ਗਈ ਆ। ਇਹ ਗ੍ਰਾਮ ਪੰਚਾਇਤ ਦੀ ਮਾਲਕ ਆ। ਇਹ ਟੈਂਕੀ ਬਣੀ ਆ, ਇਹ ਸੋਲਿਡ ਵੇਸਟ ਮੈਨੇਜਮੈਂਟ ਦਾ ਸਰਕਾਰ ਵੱਲੋਂ ਕੰਮ ਚੱਲ ਰਿਹਾ ਵੀ ਕੂੜੇ ਨੂੰ ਖਤਮ ਕਰਨ ਵਾਸਤੇ, ਜਿਹੜਾ ਆਮ ਹੀ ਪਿੰਡਾਂ ਦੇ ਵਿੱਚ ਕੂੜਾ, ਸੁੱਕਾ ਕੂੜਾ, ਗਿੱਲਾ ਕੂੜੇ ਦੇ ਰੋਕ ਵਾਸਤੇ ਵੀ ਬਾਹਰ ਕਰਕਟ ਨਾ ਖਿੱਲਰੇ ਨਾ। ਦੂਜਾ ਇਹ ਵੀ ਆਹ ਦੇਖ ਲਓ ਵੀ ਜੇ ਕਬਰਸਤਾਨ ਦੀ ਗੱਲ ਕਰਦੇ ਆ ਵੀ ਆਹ ਹੱਡਾ ਰੋੜੀ ਆ, ਆਹ ਨੇ, ਇੱਥੇ ਦੱਸ ਦੇਣ ਵੀ ਕਿੱਥੇ ਆ, ਵੀ ਆਪਾਂ ਇੱਥੇ ਦੱਬੇ ਆ ਕਬਰ ਦੇ ਵਿੱਚ। ਆਹ ਦੇਖੋ, ਆਹ ਕੋ ਹਾਲ ਆ। ਇਸੋ ਗੰਦ ਨੂੰ ਮੁਕਾਉਣ ਵਾਸਤੇ ਅਸੀਂ ਇੱਥੇ ਆਏ ਆ, ਇਹਦੀ ਚਾਰ ਦੀਵਾਰੀ ਕਰਨੀ ਆ। ਅਸੀਂ ਤੇ ਇਹਨਾਂ ਨੂੰ ਕਿਹਾ ਵੀ ਜਿਹੜੀ ਮੇਨ ਗੱਲ ਆ ਵੀ ਤੁਸੀਂ ਇਹ ਸਾਨੂੰ ਦੱਸੋ ਵੀ ਇਹ ਹੱਡੋ ਰੋੜੇ ਨੂੰ ਇੱਥੋਂ ਸ਼ਿਫਟ ਕਰਕੇ ਕਿਤੇ ਦੂਰ ਲੈ ਕੇ ਜਾਇਆ ਜਾਏ।